ਭਗਵੰਤ ਮਾਨ, ਆਮ ਆਦਮੀ ਸਰਕਾਰ, ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਵਾਲੀ ਸਰਕਾਰ, ਕਿਸਾਨਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰਨ ਵਾਲੀ ਸਰਕਾਰ, ਪੰਜਾਬ ਸਰਕਾਰ, ਪੰਜਾਬ ਕਿਸਾਨ ਏਕਤਾ, ਕਿਸਾਨ ਏਕਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਬੰਦੇ ਚੋਰ ਦੀ ਪੱਗ ਸਹੀ ਆ ਗਿਆ, ਉਹਨੂੰ 1000।
ਮੈਂ ਸਭ ਤੋਂ ਜ਼ਿਆਦਾ
ਜਿਹੜੀ ਤਾਂ ਕੁਝ ਲੋਕਾਂ ਦੀਆਂ ਭਾਵਨਾਵਾਂ ਵਾਲੀ ਸਰਕਾਰ ਉਹ ਤਾਂ ਥੋੜੇ ਜਿਹੇ ਵਿਰੋਧ ਨਾਲ ਹੀ ਮੰਨ ਜਾਂਦੀ ਹੈ।
ਮੈਨੂੰ ਤੰਗ ਨਾ ਕਰੋ।
ਇਹ ਤਾਂ ਹੁਣ ਢੀਠਪੁਣੇ ਦੇ ਉੱਤੇ ਉਤਰੇ ਹੋਏ ਨੇ ਔਰ ਇਹਨਾਂ ਦਾ ਲੈਂਡ ਪੂਲਿੰਗ ਦਾ ਮਸਲਾ ਟੋਟਲ ਕਰਪਸ਼ਨ ਤੇ ਕਮਿਸ਼ਨ ਕਮਾਉਣਾ ਵਾ। ਇਹਨਾਂ ਨੇ ਸਾਰਾ ਇਹ ਸਾਡੇ ਪੰਜਾਬ ਦੀ ਬੇਸ਼ਕੀਮਤੀ 65,000 ਏਕੜ ਜ਼ਮੀਨ ਅਲਟੀਮੇਟਲੀ ਲੈਂਡ ਮਾਫੀਆ ਨੂੰ ਉਹਨਾਂ ਨਾਲ ਡੀਲ ਕੀਤੀ ਹੋਈ ਹੈ। ਉਹਨਾਂ ਨੂੰ ਸਾਰਾ ਮਸੌਦਾ ਬਣਾ ਕੇ ਔਰ ਟੇਬਲ ਤੇ ਰੱਖ ਕੇ ਉਹਨਾਂ ਕੋਲੋਂ ਕੁਝ ਹਜ਼ਾਰ ਕਰੋੜ ਰੁਪਏ ਕਮਿਸ਼ਨ ਆਉਣਾ ਇਹਦੇ ਵਿੱਚ। This is the biggest scandal of the present century in Punjab politics.
ਭਾਜੀ, ਤੁਸੀਂ ਪਿੱਛੇ ਆ ਜਾਓ please, ਸਾਡੀ ਸਾਰੀ ਬਾਈਟ ਖਰਾਬ ਹੋ ਰਹੀ ਹੈ।
ਔਰ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਲਾਲਚ ਦਿੱਤਾ ਜਾ ਰਿਹਾ, ਡਰਾਇਆ ਵੀ ਜਾ ਰਿਹਾ।
ਓ ਯਾਰ,
ਇਸ ਕਰਕੇ ਅੱਜ ਦਾ ਧਰਨਾ ਸਾਡੀ ਬਾਰਿਸ਼ ਦੇ ਬਾਵਜੂਦ ਸਾਡਾ ਕਿਸਾਨ ਵਿੰਗ ਦਾ ਧਰਨਾ ਸੀ, ਸਾਰੀ ਕਾਂਗਰਸ ਦਾ ਧਰਨਾ, ਸਾਡੇ ਪ੍ਰੈਜ਼ੀਡੈਂਟ ਆਏ ਨੇ।
ਸਾਡਾ ਕੰਮ ਕਿਉਂ ਖਰਾਬ ਕਰਦੇ ਹੋ ਤੁਸੀਂ?
ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਸਾਡੀ ਕਾਂਗਰਸ ਗਵਰਨਮੈਂਟ ਬਣਨ ਤੇ ਪਹਿਲਾ ਫੈਸਲਾ will be to scrap ਵਾਲਾ ਰੋਲ, ਉਹਨਾਂ ਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਕਰਕੇ ਮੁਕੱਦਮੇ ਦਰਜ ਕੀਤੇ ਜਾਣਗੇ। ਅਗਲੀ ਗੱਲ, ਇਹਨੂੰ ਅਰਬਨ ਸਟੇਟਾਂ ਦੇ ਬਣਾਉਣ ਵਿੱਚ ਕਿਸੇ ਦੀ ਮੰਗ ਨਹੀਂ ਸੀ। ਲੋਕੀ ਮੰਗ ਤਾਂ ਰਹੇ ਨੇ ਝੂਠੇ ਪੁਲਿਸ ਮੁਕਾਬਲੇ ਦਾ ਇਨਸਾਫ, ਆ 144 ਟੋਯੋਟਾ ਹਾਈਲੈਕਸ ਟਰੱਕਾਂ ਦੀ ਭਗਵੰਤ ਮਾਨ ਤੇ ਇਲਜ਼ਾਮ ਲੱਗਿਆਂ ਦਾ ਇਨਸਾਫ, ਕਰਪਸ਼ਨ ਚਾਰਜੇਸ ਲੱਗੇ ਨੇ ਅਗੇਂਸਟ ਭਗਵੰਤ ਮਾਨ ਪਰਸਨਲੀ, ਮੁਰਗੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਦੇਣ ਵਾਲੇ ਦਾ ਇਨਸਾਫ, ਜਿਹੜੇ ਸਾਡਾ ਜਸਪ੍ਰੀਤ ਮਾਰਿਆ ਗਿਆ ਪਟਿਆਲੇ 'ਚ, 22 ਸਾਲ ਦਾ ਮੁੰਡਾ, ਦੋ ਨੌਜਵਾਨ ਸ਼ਾਇਦ ਸ਼ੁਤਰਾਣੇ ਦੇ ਮਾਰੇ ਗਏ ਅਬੋਹਰ ਐਨਕਾਊਂਟਰ 'ਚ, ਜਾਂ ਨਰਿੰਦਰ ਸਿੰਘ CIA staff ਉਹਨੂੰ 180 ਥਾਂ ਤੇ ਜਾ ਕੇ ਕਰੰਟ ਲਾ ਕੇ ਥਰਡ ਡਿਗਰੀ ਟੌਰਚਰ ਕਰਕੇ ਪੁਲਿਸ ਕਸਟਡੀ 'ਚ ਮਾਰਿਆ। ਲੋਕੀ ਤਾਂ ਇਨਸਾਫ ਇਹਦਾ ਮੰਗ ਰਹੇ ਨੇ ਨਾ, ਜਾਂ ਝੂਠੇ ਮੁਕੱਦਮੇ ਕੀਤੇ ਜਾ ਰਹੇ ਆਪੋਜੀਸ਼ਨ ਤੇ, ਲੋਕੀ ਇਨਸਾਫ ਮੰਗ ਰਹੇ ਨੇ ਇਹਨਾਂ ਚੀਜ਼ਾਂ ਦਾ। ਦੇ ਸਾਨੂੰ ਉਹ ਚੀਜ਼ ਰਹੇ ਨੇ ਜਿਹੜੀ ਕਦੀ ਅਸੀਂ ਮੰਗੀ ਨਹੀਂ। ਔਰ ਲਾਸਟਲੀ ਸਭ ਤੋਂ ਵੱਡੀ ਚਾਲ ਕੇਜਰੀਵਾਲ ਦੀ ਇਹਦੇ 'ਚ ਇਹ ਆ ਕਿ ਇਹ ਪੰਜਾਬ ਦੀ ਡੈਮੋਗ੍ਰਾਫੀ ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰੇਗਾ। ਜਿੰਨੀਆਂ 65,000 ਏਕੜ ਵਿੱਚ ਅਰਬਨ ਸਟੇਟਾਂ ਬਣਨਗੀਆਂ, ਸਾਰੇ ਬਾਹਰੋਂ ਮੋਟੀਵੇਟ ਕਰਕੇ, ਗੈਰ ਪੰਜਾਬੀ ਮੋਟੀਵੇਟ ਕਰਕੇ ਉਹਨਾਂ ਨੂੰ ਇੱਥੇ ਵਸਾਏਗਾ, ਉਹਨਾਂ ਨੂੰ ਵੋਟਰ ਬਣਾਏਗਾ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਗਾ, ਜਿਹੜਾ ਇਹਦਾ ਦੂਸਰਾ ਮਕਸਦ ਹੈ। ਔਰ ਜਿੱਥੋਂ ਤੱਕ ਰਹੇਗੀ ਕਮਿਸ਼ਨ ਦੀ, ਇਹ ਤਾਂ ਐਸਟੈਬਲਿਸ਼ਡ ਟੇਂਟਡ ਲੀਡਰਸ ਹੋ ਚੁੱਕੇ ਨੇ। 2000 ਕਰੋੜ ਦੇ ਵਿੱਚ ਸ਼ਰਾਬ ਘੁਟਾਲਾ, 2000 ਕਰੋੜ ਕਲਾਸਰੂਮ ਘੁਟਾਲਾ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ, ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ। So this is a massive, massive scandal.
ਲੱਗਦਾ ਕਿ ਮੁੱਖ ਮੰਤਰੀ ਦੀ ਮਨਜ਼ੂਰੀ ਹੈ।
ਕਿਉਂਕਿ ਇਹ ਵੀ ਕਿਹਾ ਗਿਆ ਸਟੇ ਦੇ ਵਿੱਚੋਂ ਕਿ ਇਹ ਸਾਰੀ ਪਾਵਰ ਚੀਫ ਸੈਕਟਰੀ ਨੂੰ ਦੇ ਦਿੱਤੀ ਗਈ।
ਚੱਲ ਕੇ ਅੱਗੇ ਹੋ ਕੇ ਆਪਣਾ ਕੰਮ ਕਰਦੀ ਆ।
ਭੂਮੀ ਹੈ।
ਰਾਜਾ ਵੜਿੰਗ ਸਾਹਿਬ ਨੇ ਲੁਧਿਆਣੇ ਇੱਕ ਵਾਰ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਸੀਗੇ। ਮੋਹਾਲੀ ਵਿੱਚ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਆ।
ਨਵੇਂ ਸ਼ਹਿਰ ਵਸਾਉਣੇ
ਇਸ ਕਰਕੇ ਕੱਲੇ ਕੱਲੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਨਿਕਲ ਕੇ ਇਸ ਪਾਰਟੀ ਦੇ ਨਾਲ ਖੜੀਏ, ਆਪਾਂ ਇਸ ਪਾਰਟੀ ਦੀ ਸਪੋਰਟ ਕਰੀਏ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਹਦੇ ਵਿੱਚ ਸਾਥ ਦਈਏ, ਕਿਉਂਕਿ ਇਸ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਗਰੀਬਾਂ ਦੇ ਹੱਕ ਦੇ ਵਿੱਚ ਖੜਨ ਵਾਲੀ ਪਾਰਟੀ ਆ।
ਜਿਹੜੀ ਤੁਸੀਂ ਇੰਨੀ ਜ਼ੋਰ
ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ, ਵੱਧ ਤੋਂ ਵੱਧ ਇਹਦੇ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ, ਕਾਂਗਰਸ ਪਾਰਟੀ, ਕਿਸਾਨ ਮਜ਼ਦੂਰ ਏਕਤਾ, ਕਾਂਗਰਸ ਪਾਰਟੀ। ਦੀ ਪਰੇਸ਼ਾਨੀ ਆ ਗਈ, ਚਾਹੇ ਕਿਸੇ ਬੱਚੇ ਦਾ ਵਿਆਹ ਕਰਨਾ, ਚਾਹੇ ਸਾਡੇ ਘਰ 'ਚ ਕੋਈ ਬਿਮਾਰੀ ਕਿਸੇ ਤਰ੍ਹਾਂ ਦੀ ਹੋ ਜਾਂਦੀ ਆ, ਕੁਝ ਵੀ ਪੈਂਦਾ, ਅਸੀਂ ਆੜ੍ਹਤੀ ਦੁਕਾਨ ਤੇ ਖੜਦੇ ਆ। ਜਦੋਂ ਸਾਡੇ ਕੋਲ ਜ਼ਮੀਨ ਨਾ ਰਹੀ ਤਾਂ ਅਸੀਂ ਜਾ ਕੇ ਖੜਾਂਗੇ ਕਿੱਥੇ?
ਸਾਹਿਬ ਨੇ ਵੀ ਸਰਕਾਰ ਨੂੰ
ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਦੇ ਨਾਲ ਇਕੱਲਾ ਕਿਸਾਨ ਹੀ ਨਹੀਂ ਬਰਬਾਦ ਹੋ ਰਿਹਾ ਵੀਰੋ, ਇਸ ਦੇ